ਤੁਹਾਨੂੰ ਦਿੱਤਾ ਹੈ ਮੰਗ ਪੱਤਰ, ਤੁਹਾਨੂੰ ਕਾਪੀ ਭੇਜ ਦਿੰਦੇ ਹਾਂ, ਤੁਹਾਨੂੰ ਕਾਪੀ ਭੇਜ ਦਿੰਦੇ ਹਾਂ ਆਪਾਂ, ਸਭ ਨੂੰ ਭੇਜ ਦਿੰਦੇ ਹਾਂ। ਇਹਨਾਂ ਇਹਨਾਂ ਵੱਲੋਂ ਜਿਹੜੀਆਂ ਕਮੇਟਾਂ ਗਈਆਂ ਵਾ, ਪੱਚੀ ਤੋਂ ਤੀਹ ਕਮੇਟਾਂ ਆ।
ਪ੍ਰਿੰਟ WhatsApp ਹੀ ਕਰ ਦਿੰਦੇ, WhatsApp ਕਰ
WhatsApp ਕਰ ਦਿੰਦੇ ਆ। ਸਰ, ਤੁਹਾਡੇ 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 ਡਿਵੀਜ਼ਨ ਕਮਿਸ਼ਨਰ ਸਾਹਿਬ ਦਿੱਤਾ ਮੰਗ ਪੱਤਰ, ਜਿਹੜੀਆਂ ਅਵੈਧ ਕਲੋਨੀਆਂ ਗਈਆਂ ਪਿਛਲੇ ਛੇ ਛੇ ਮਹੀਨੇ ਚੱਲਦੀਆਂ ਪਈਆਂ ਵਾ, ਛੇ ਛੇ ਮਹੀਨੇ ਤੋਂ ਅਵੈਧ ਕਲੋਨੀਆਂ ਕੱਟੀਆਂ ਜਾ ਰਹੀਆਂ, ਪਿਛਲੇ ਪੰਜ ਸਾਲਾਂ ਤੋਂ ਕੱਟੀਆਂ ਜਾ ਰਹੀਆਂ। ਜੇ ਅਸੀਂ ਕਿਸੇ ਅਫਸਰ ਨੂੰ ਫੋਨ ਕਰੀਏ ਨਾ ਤਾਂ ਸਰ ਇਹ ਕਲੋਨੀ ਨਜਾਇਜ਼ ਕੱਟੀ ਹੈ ਤੇ ਕਾਰਵਾਈ ਕਰੋ, ਉਹ ਕਹਿੰਦੇ ਸਰ ਪੁਰਾਣੀ ਹੈ।
ਚਲੋ ਆ ਉਸ ਤਰ੍ਹਾਂ ਕਰਦੇ ਹਾਂ, ਕਰ ਲੈਂਦੇ ਹਾਂ, ਕਰਦੇ ਹਾਂ, ਕਾਰਵਾਈ ਕਰਦੇ ਕਰਦੇ ਹਾਂ।
ਨਹੀਂ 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 ਸਰ, ਕਾਰ ਕਾਰਵਾਈ ਚਾਹੀਦੀ ਹੈ।
ਚਲੋ ਕਰਦੇ ਹਾਂ, ਚਲੋ ਯਾਰ ਚੰਗਾ ਕਰ ਲਾ ਹੁਣ ਸਾਈਡ ਤੇ ਕਰ ਲਓ, ਕੋਈ ਨਹੀਂ, ਕਰਦੇ ਹਾਂ ਕਾਰਵਾਈ, ਫਿਰ ਦਿਓ ਦਿਓ
ਕਾਰਵਾਈ ਦਾ ਮਤਲਬ ਕਾਰਵਾਈ ਤੁਹਾਡੇ ਕੋਲ ਕਾਰ ਕਾਰ ਕਾਰਵਾਈ ਤੁਹਾਡੇ ਕੋਲ ਹੋਏਗੀ ਜਾਂ ਨਹੀਂ ਹੋਏਗੀ? ਕਿ ਇਹ ਝੂਠਾ ਆਸ਼ਵਾਸਨ ਦੇ ਕੇ ਤੁਸੀਂ ਚਲੇ ਜਾਓਗੇ, ਜਿੱਦਾਂ ਬਾਕੀ ਅਫਸਰ ਆਉਂਦੇ ਆ, ਝੂਠਾ ਆਸ਼ਵਾਸਨ ਦੇ ਕੇ ਚਲੇ ਜਾਂਦੇ ਜੀ ਅਸੀਂ।
ਸਾਨੂੰ ਥੋੜਾ ਜਿਹਾ ਦਿਓ ਹਨਾ। ਨਹੀਂ ਨਹੀਂ, ਕਰਦੇ ਹਾਂ, ਕਰਦੇ ਹਾਂ, ਕਰਦੇ ਹਾਂ। ਠੀਕ, ਇਹਨੂੰ ਯਾਰ ਸਾਈਡ ਤੇ ਰਾਜੂ ਨੂੰ ਸਾਈਡ ਤੇ ਕਰ ਕੋਈ।
ਤੁਸੀਂ ਇੱਕ ਤੁਹਾਨੂੰ ਜਿਹੜੀ ਲਿਸਟ ਅਸੀਂ ਦੇ ਦਿੰਦੇ ਹਾਂ, ਉਹਦਾ ਸਾਨੂੰ ਇੱਕ ਟਾਈਮ ਟਾਈਮ ਪੀਰੀਅਡ ਸਾਨੂੰ ਦੱਸ ਦਿਓ ਕੋਈ, ਅਹ ਨਹੀਂ ਮੈਂ ਤੁਹਾਨੂੰ ਉਹਦਾ ਜਿਹੜਾ
ਜਾਓ ਕਰ ਕਰ ਹੈ ਪ੍ਰਿੰਟ ਹੈ,
ਨਹੀਂ, ਪ੍ਰਿੰਟ ਅਸੀਂ ਤੁਹਾਨੂੰ ਦੇ ਦਿੰਦੇ, ਸਭ ਕੁਝ ਦੇਵਾਂਗੇ ਤੁਹਾਨੂੰ, ਸਾਰਾ ਕੁਝ ਅਸੀਂ ਤੁਹਾਨੂੰ ਸਾਰਾ ਤੁਹਾਨੂੰ ਅਸੀਂ ਲਿਖ ਕੇ ਦੇਵਾਂਗੇ।
ਪ੍ਰਿੰਟ ਕਢਾ ਲਓ ਇੱਥੋਂ, ਚੱਲ ਜਾਵਾਂ।
ਉਹ ਲਿਖਤੀ ਸਾਡਾ ਲਿਖ ਕੇ ਦਿੱਤਾ ਹੋਇਆ ਵਾ।
ਆ ਜਾਓ, ਮੈਂ ਸਾਈਡ ਤੇ ਸ਼ਾਮੀ ਕਰ ਦਾਂਗੇ, ਕੋਈ ਕੋਈ ਨਹੀਂ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਅਨਿਲ ਵਰਮਾ ਜੀ।
ਅਹ ਤੁਸੀਂ ਅਹ, ਪੁਤਲਾ ਫੂਕਣਾ ਸੀ ਲੇਕਿਨ ਫੂਕਿਆ ਨਹੀਂ।
ਜੀ ਸਰ, ਪੁਤਲਾ ਅਸੀਂ ਇਸ ਲਈ ਨਹੀਂ ਫੂਕਿਆ, ਮੌਕੇ ਤੇ ਅਫਸਰ ਇੱਥੇ ਪਹੁੰਚੇ ਨੇ, ਉਹਨਾਂ ਵੱਲੋਂ ਆਸ਼ਵਾਸਨ ਦਿੱਤਾ ਗਿਆ ਜਿਹੜੀਆਂ ਤੁਹਾਡੀਆਂ ਕਮੇਟਾਂ ਸੀਗੀਆਂ ਨਜਾਇਜ਼ ਬਿਲਡਿੰਗਾਂ ਦੇ ਖਿਲਾਫ, ਨਜਾਇਜ਼ ਕਲੋਨੀਆਂ ਦੇ ਖਿਲਾਫ, ਅਸੀਂ ਜਿਹੜੀ ਤੁਰੰਤ ਜਿਹੜੀ ਉੱਥੇ ਕਾਰਵਾਈ ਕਰਾਂਗੇ ਆਪਾਂ, ਠੀਕ ਹੈ ਨਾ ਜੀ। ਸਾ- ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਜਿਹੜੀਆਂ ਅਵੈਧ ਬਿਲਡਿੰਗਾਂ, ਅਵੈਧ ਕਲੋਨੀਆਂ ਕੱਟੀਆਂ ਜਾ ਸ਼ਹਿਰ ਦੇ ਵਿੱਚ ਕੱਟੀਆਂ ਜਾ ਰਹੀਆਂ, ਨਗਰ ਨਿਗਮ ਦੇ ਏਰੀਏ ਦੇ ਵਿੱਚ ਜਾਂ ਪੁੱਡਾ ਦੇ ਏਰੀਏ ਦੇ ਵਿੱਚ, ਉਹ ਸਾਰੀਆਂ ਜਿਹੜੀਆਂ ਜ਼ਿਲ੍ਹਾ ਪ੍ਰਸ਼ਾਸਨ ਨੂੰ ਉਹਨੂੰ ਤਹਿ ਦੇ ਨਾਲ ਦੇਖੇ ਉਹਨੂੰ ਤੇ ਉਹ ਤੁਰੰਤ ਜਿਹੜੀ ਐਕਸ਼ਨ ਲੈ ਕੇ ਜਿਹੜਾ ਪੰਜਾਬ ਸਰਕਾਰ ਨੂੰ ਜਿਹੜੇ ਰੈਵਨਿਊ ਨੂੰ ਘਾਟਾ ਤੇ ਨੁਕਸਾਨ ਪਹੁੰਚਾਇਆ ਜਾ ਰਿਹਾ, ਉਹਨਾਂ ਨੂੰ ਪੂਰਾ ਕਰਾਇਆ ਜਾਵੇ।
ਤੁਸੀਂ ਵੀ ਪੁਤਲਾ ਫੂਕਣ ਦੀ ਪਰਮਿਸ਼ਨ ਲਈ ਹੋਣੀ ਹੈ, ਠੀਕ ਹੈ, ਪਰ ਲੇਕਿਨ ਘੰਟੇ ਦੋ ਹੋ ਗਏ ਨੇ, ਬੰਦੇ ਤੁਹਾਡੇ ਨਾਲ ਚਾਰ ਹੀ ਸੀ, ਪੁਲਿਸ ਵਾਲੇ ਜ਼ਿਆਦਾ ਨੇ, ਕਾਰਪੋਰੇਸ਼ਨ ਵਾਲੇ ਜ਼ਿਆਦਾ ਨੇ।
ਬਿਲਕੁਲ ਦਿੱਤੀ ਜੀ। ਸਰ ਦੇਖੋ ਜੀ, ਪੁਤਲਾ ਫੂਕਣਾ ਆ, ਪੁਤਲਾ ਇੱਕ ਅ, ਆਮ ਬੰਦਾ ਇਕੱਲਾ ਵੀ ਫੂਕ ਸਕਦਾ ਆ, ਜ਼ਰੂਰੀ ਨਹੀਂ ਚਾਰ ਬੰਦੇ ਇਕੱਠੇ ਹੋ ਕੇ ਫੂਕ ਸਕਦੇ ਆ, ਠੀਕ ਹੈ ਨਾ ਜੀ। ਇੱਕ ਇਕੱਠ ਕਰਕੇ ਵੀ ਪੁਤਲਾ ਫੂਕਣਾ ਆ, ਅਸੀਂ ਇਕੱਲਾ ਬੰਦਾ ਵੀ ਪੁਤਲਾ ਫੂਕ ਸਕਦਾ, ਉਹ ਹਰ ਬੰਦੇ ਦਾ ਅਧਿਕਾਰ ਆ, ਵਿਰੋਧ ਕਰਨਾ ਹਰ ਬੰਦੇ ਦਾ ਅਧਿਕਾਰ ਆ, ਹਰ ਬੰਦਾ ਵਿਰੋਧ ਹਰ ਚੀਜ਼ ਦਾ ਕਰ ਸਕਦਾ ਆ।
ਲੇਕਿਨ ਲੇਕਿਨ ਤੁਸੀਂ ਪੁਤਲਾ ਫੂਕਿਆ ਨਹੀਂ। ਏਟੀਪੀ ਸਾਹਿਬ ਆਏ, ਉਹਨਾਂ ਨੇ ਪਾਣੀ ਤੁਹਾਨੂੰ ਪਿਲਾਇਆ, ਤੁਸੀਂ ਠੰਡੇ ਹੋ ਕੇ ਪੁਤਲਾ ਚੁਕਾ ਕੇ ਸਾਈਡ ਤੇ ਲਗਾ ਦਿੱਤਾ।
ਜੀ ਜੀ ਨਹੀਂ ਸਰ, ਠੰਡੇ ਦੀ ਗੱਲ ਨਹੀਂ ਹੈ, ਤੁਸੀਂ ਦੇਖਿਆ ਵੀ ਹੈ, ਪਾਣੀ ਪਾਣੀ ਸਾਰਿਆਂ ਨੇ ਪੀਤਾ ਆ, ਚਲੋ ਗਰਮੀ ਬਹੁਤ ਆ, ਪਾਣੀ ਸਾਰਿਆਂ ਨੇ ਪੀਣਾ ਆ, ਔਰ ਠੰਡੇ ਦੀ ਕੋਈ ਗੱਲ ਨਹੀਂ ਹੈ। ਅਸੀਂ ਤੇ ਪਾਣੀ ਪੀਣ ਤੋਂ ਬਾਅਦ ਵੀ ਇਹੀ ਉਹਨਾਂ ਨੇ ਅਫਸਰਾਂ ਨੇ ਗੱਲ ਕੀਤੀ ਹੈ, ਜਿਹੜੀ ਜਿਹੜੀ ਕਮੇਟਾਂ ਚੱਲਦੀਆਂ ਪਈਆਂ ਵਾ ਉਹਨਾਂ ਦੇ ਉੱਪਰ ਤੁਰੰਤ ਕਾਰਵਾਈ ਕੀਤੀ ਜਾਵੇ। ਜੇ ਅਗਰ ਕਾਰਵਾਈ ਨਹੀਂ ਕਰੇਗੇ ਕਰਨਗੇ, ਅਸੀਂ ਫਿਰ ਰੋਡ ਅਸੀਂ ਪੁਤਲਾ ਵੀ ਫੂਕਾਂਗੇ, ਅਸੀਂ ਰੋਡ ਵੀ ਜਾਮ ਕਰਾਂਗੇ, ਔਰ ਜਿਹੜੇ ਪੰਜਾਬ ਦੇ ਮੰਤਰੀ, ਕੈਬਨਿਟ ਮੰਤਰੀ ਆ, ਅਸੀਂ ਉਹਨਾਂ ਦੇ ਘਰ ਦੇ ਘਿਰਾਓ ਵੀ ਕਰਾਂਗੇ ਆਪਾਂ।
ਲੇਕਿਨ ਹੁਣ ਤੇ ਉਹ ਤੁਹਾਡਾ ਪੁਤਲਾ ਚੱਕ ਕੇ ਲੈ ਗਏ।
ਸਰ ਪੁਤਲਾ ਚੱਕ ਕੇ ਨਹੀਂ ਲੱਗੇ, ਪੁਤਲਾ ਇੱਥੇ ਖੜਾ ਜੀ।
ਦਿਖਾਓ ਜੀ ਕਿੱਥੇ ਹੈ।
ਚਲੋ ਪੁਤਲਾ ਪਿਆ ਸੀ ਇੱਥੇ, ਕੋਈ ਨਹੀਂ, ਅਸੀਂ ਲਾ- ਪੁਤਲਾ ਦੇਖ ਲੈਣੇ ਅਸੀਂ। ਤੇ ਪੁਤਲਾ ਇਸ ਕਰਕੇ ਨਹੀਂ ਫੂਕਿਆ ਗਿਆ, ਆਸ਼ਵਾਸਨ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ ਕਿ ਕਮੇਟਾਂ ਦੇ ਉੱਪਰ ਜਿਹੜੀ ਕਾਰਵਾਈ ਬਣਦੀ ਉਹ ਅਸੀਂ ਕਰਾਂਗੇ।
ਅੱਜ ਕਾਲਾ ਸਿੰਘ ਰੋਡ ਤੇ ਪਹੁੰਚੇ ਹੋ, ਇਹਦੇ ਬਾਰੇ ਥੋੜਾ।
ਇਹਨਾਂ ਨੇ ਜਾਣੂ ਕਰਾਇਆ ਆਪਣੀ, ਇਹਨਾਂ ਦੀਆਂ ਕੁਝ ਕੰਪਲੇਂਟਾਂ ਪਹਿਲੇ ਤੋਂ ਚੱਲਦੀਆਂ। ਇੱਕ ਕੋਈ ਦੁਕਾਨਾਂ ਦੀ ਕੋਈ ਮਾਰਕੀਟ ਆ ਇੱਕ ਉਹ, ਤੇ ਹੋਰ ਵੀ ਦੱਸਿਆ ਇਹਨਾਂ ਨੇ। ਇਹਨਾਂ ਦੀਆਂ ਕੰਪਲੇਂਟਾਂ ਸਾਰੀਆਂ ਲੈ ਲਈਆਂ, ਇਹ ਦੇ ਰਹੇ ਆ ਸਾਨੂੰ ਪ੍ਰਿੰਟ ਕੱਢ ਕੇ। ਉਹ ਤੇ ਜੋ ਵੀ ਬਣਦੀ ਕਾਰਵਾਈ ਹੋਏਗੀ, ਸੰਬੰਧਿਤ ਏਰੀਆ ਏਟੀਵੀ ਤੇ ਇੰਸਪੈਕਟਰ ਨੂੰ ਐਮ- ਮਾਨਯੋਗ ਐਮਟੀਵੀ ਸਾਹਿਬ ਦੇ ਧਿਆਨ 'ਚ ਲਿਆ ਕੇ ਉਹਨਾਂ ਨੂੰ ਫੋਰਵਰਡ ਕਰਕੇ ਕੋਸ਼ਿਸ਼ ਕਰਾਂਗੇ ਵੀ ਮਹੀਨੇ ਦੇ ਵਿੱਚ ਵਿੱਚ ਅਹ, ਜਿਹੜਾ ਮਸਲਾ ਜਿਹੜਾ ਆਈਦਰ ਸਾਈਡ ਜਾਂ ਕਾਰਵਾਈ ਜਾਂ ਉੱਤੇ ਕੰਮ ਰੋਕ ਕੇ ਹੋ ਜਾਵੇ।
ਤੁਸੀਂ ਆਏ, ਗੱਡੀ 'ਚ ਪਾਣੀ ਦੀ ਪੇਟੀ ਆਏ, ਆਂਦੇ ਠੰਡਾ ਕਰਕੇ ਤੇ ਪੁਤਲਾ ਸਾਈਡ ਤੇ ਰਖਾਤਾ ਕਿਵੇਂ?
ਇਹ ਪਾਣੀ ਤਾਂ ਠੰਡਾ ਸਾਹਿਬ ਨੇ, ਕਮਿਸ਼ਨਰ ਸਾਹਿਬ ਨੇ। ਨਹੀਂ ਨਹੀਂ, ਇਹ ਤਾਂ ਸਾਹਿਬ ਨੇ ਕਿਹਾ ਵੀ ਮੁੰਡੇ ਬੜੀ ਗਰਮੀ 'ਚ ਖੜੇ ਆ, ਇਹਨਾਂ ਨੂੰ ਮਾੜਾ ਮੋਟਾ ਪਾਣੀ ਪੂਣੀ ਪਿਲਾ ਕੇ ਠੰਡਾ ਕਰੋ ਪਹਿਲੇ। ਪਰ ਆਈ ਆ ਤੁਸੀਂ ਵੀ ਆਪਣੇ, ਕੋਈ ਗੱਲ ਨਹੀਂ।
ਜਿੱਥੇ ਵੀ ਤੁਹਾਨੂੰ ਕੰਪਲੇਂਟ ਆਉਂਦੀ ਹੈ, ਜਿੱਥੇ ਵੀ ਜਾਂਦੇ, ਪਾਣੀ ਪੇਟੀ ਨਾਲ ਹੀ ਲੈ ਕੇ ਜਾਂਦੇ?
ਨਹੀਂ ਨਹੀਂ, ਕੰਪਲੇਨ ਨਹੀਂ, ਜਿੱਥੇ ਧਰਨਾ ਉੱਥੇ ਤਾਂ ਲੈ ਕੇ ਜਾਣਾ ਪੈਣਾ।
ਪਾਣੀ ਪੇਟੀ ਨਾਲ ਲੈ ਕੇ ਜਾਂਦੇ। ਚਾਹ ਪੀਣੀ, ਗਰਮੀ ਕਰ।